ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਤੇ ਸਵਾਗਤ ਹੈ ਤੁਹਾਡਾ ਸਾਡੇ Wooly and knitting world channel ਤੇ। ਤੇ ਆਪਾਂ ਨੇ ਬੱਚਿਆਂ ਦੇ ਇਹ INNER ਬਣਾਏ ਆ, ਤੇ ਪਹਿਲਾਂ ਵੀ ਬਣਾਏ ਸੀ, ਸੇਮ ਇਹੀ ਕਲਰ ਸੀਗੇ, ਇਕੱਠੇ ਹੀ ਬਣਾਏ ਸੀਗੇ, ਤਾਂ ਸੇਲ ਹੋ ਗਏ। ਇਹਦੇ ਨਾਲ ਦੇ ਕੁਝ ਹੋਰ ਬਣ ਕੇ ਤਿਆਰ ਹੋਏ ਆ। ਤੇ ਇੱਕ ਇਹਨਾਂ 'ਚ ਵੱਡਾ ਥੋੜਾ ਜਿਹਾ ਬਣਾਇਆ INNER, ਤੇ ਬਾਕੀ ਛੋਟੇ ਸਾਈਜ਼ ਦੇ ਆ, ਸਾਲ ਕੁ ਦੇ ਬੱਚੇ ਦੇ ਤੇ ਸਾਲ ਤੋਂ ਉੱਪਰ ਦੇ ਬੱਚੇ ਦਾ ਇੱਕ। ਦੇਖੋ, ਤੁਹਾਨੂੰ ਦਿਖਾਨੇ ਆ। ਤੇ ਆਹ ਦੇਖੋ, ਇਹ ਆਪਾਂ ਹੁਣ ਜਿਵੇਂ ਸਰਦੀਆਂ ਆ ਰਹੀਆਂ, ਬੱਚਿਆਂ ਦੇ ਆਪਾਂ ਥੱਲੇ ਨੂੰ ਕੱਪੜਿਆਂ ਦੇ ਆਪਾਂ ਪਾ ਸਕਦੇ ਆ ਇਹਨੂੰ ਵੀ। ਬਹੁਤ ਵਧੀਆ ਗਰਮ ਹੈ ਇਹ, ਸੌਫਟ ਜਿਹੀ ਉੱਨ ਹੈ, ਕੋਈ ਚੁਭਣ ਵਾਲੀ ਉੱਨ ਨਹੀਂ। ਤੇ ਆਹ ਦੇਖੋ, ਇੱਕ ਇਹਦੇ 'ਚ ਇਹ ਕਲਰ ਹੈ, ਠੀਕ ਹੈ। ਇਹ ਇੱਕ ਸਾਈਜ਼ ਹੈ ਸਾਰਾ, ਸਾਲ ਦੇ ਬੱਚੇ ਦੇ ਆਰਾਮ ਨਾਲ ਆਊਗਾ ਇਹ, ਤੇ 6 ਮਹੀਨੇ ਦੇ, ਸਾਲ ਤੱਕ ਮਤਲਬ ਕਿ ਬੱਚੇ ਦੇ ਆਰਾਮ ਨਾਲ ਆਊਗਾ, ਦੇਖੋ। ਹੈਂ, ਤੇ ਇੱਕ ਕਲਰ ਇਹ ਹੈ। ਤੇ ਇਹ ਸੇਮ ਸਾਈਜ਼ ਹੈ। ਤੇ ਇਹ 'ਚ ਕਲਰ ਦੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਪੰਜ ਸੇਮ ਸਾਈਜ਼ ਦੇ ਨੇ। ਤੇ ਇਵੇਂ ਦੇ ਬਣੇ ਨੇ, ਸਾਈਜ਼ ਇਹਨਾਂ ਦਾ ਇੱਕ ਹੈ। ਤੇ ਮਤਲਬ ਕਿ ਸਾਲ ਤੱਕ ਦੇ ਬੱਚੇ ਦੇ ਆਰਾਮ ਨਾਲ ਆਊਗਾ, ਠੀਕ ਹੈ। ਤੇ ਇੱਕ ਸਾਈਜ਼ ਅਜੇ ਵੱਡਾ ਬਣਿਆ ਇਹ 'ਚ, ਥੋੜਾ ਜਿਹਾ ਇਸ ਤੋਂ ਵੱਡਾ, ਥੋੜਾ ਜਿਹਾ ਹੀ ਹੈ ਵੱਡਾ। ਆ ਦੇਖੋ, ਇਹ 'ਚ ਤਣੀ ਆਪਾਂ ਨੇ ਥੋੜੀ ਜਿਹੀ ਚੌੜੀ ਕਰਤੀ। ਕਈ ਵਾਰ ਬੱਚੇ ਦੇ ਮੋਢੇ ਤੱਕ ਵੀ ਪਰਾਂ ਤੱਕ ਤਣੀ ਆ ਜਾਂਦੀ ਹੈ, ਇਹ ਚੌੜੀ ਕਰਤੀ ਤਣੀ। ਜੇ ਤੁਹਾਨੂੰ ਵਧੀਆ ਲੱਗੇ, ਇਹ ਜਿਹੜੀ ਆ ਦਿਖਾਇਆ ਤੁਹਾਨੂੰ INNER, ਇਸ ਤੋਂ ਥੋੜਾ ਜਿਹਾ ਵੱਡਾ ਹੈ ਇਹ INNER। ਤੇ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ, ਇਹ ਪਸੰਦ ਆਇਆ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਪ੍ਰਾਈਸ ਹੈਗਾ 100 ਦਾ, ਤੇ ਤੁਸੀਂ ਚਾਰਜ ਸ਼ਿਪਿੰਗ ਤੁਹਾਡੀ ਲੱਗੇਗੀ। ਤੁਸੀਂ ਫਟਾਫਟ ਮੰਗਾਓ, ਕਿਉਂਕਿ ਹੁਣ ਬੱਚਿਆਂ ਸਰਦੀ ਸ਼ੁਰੂ ਹੋ ਗਈ, ਬੱਚਿਆਂ ਦੇ ਥੱਲੇ ਨੂੰ ਕੱਪੜਿਆਂ ਦੇ ਪਾ ਸਕਦੇ ਆਪਾਂ, ਹੈਨਾ। ਤੇ ਫਿਰ ਸੇਲ ਹੋ ਜਾਂਦੇ ਆ ਨਾ, ਕੋਈ ਐ ਤਾਂ ਹੈ ਨਹੀਂ ਵੀ ਆਨਲਾਈਨ ਇਹ ਚੀਜ਼ ਵਿਕਦੀ ਹੈ, ਜਿਵੇਂ ਤੁਸੀਂ ਮੰਗਾਓਗੇ ਆਪਣੇ ਨੇੜੇ ਤੇੜੇ ਤੋਂ ਵੀ ਲੈ ਜਾਂਦੇ ਆ। ਤਾਂ ਤੁਸੀਂ ਪਲੀਜ਼ ਜਿਨ੍ਹਾਂ ਨੇ ਮੰਗਵਾਉਣੇ ਆ ਤਾਂ ਮੰਗਵਾ ਸਕਦੇ। ਬਾਅਦ ਚ ਕਈ ਵਾਰ ਫੋਨ ਆਉਂਦੇ ਆ ਭੈਣਾਂ ਦੇ ਵੀ ਆਹ ਚੀਜ਼ ਚਾਹੀਦੀ ਸੀ, ਵੀ ਹੈਗੀ ਆ ਉਹ। ਤੇ ਫਿਰ ਆਪਾਂ ਹੁਣ ਉਹ ਕਰ ਨਹੀਂ ਸਕਦੇ ਹੈ ਨਾ, ਜਦੋਂ ਚੀਜ਼ ਵਿਕ ਜਾਂਦੀ ਹੈ। ਤੇ ਹੁਣ ਤੁਸੀਂ ਮੰਗਵਾ ਸਕਦੇ ਹੋ, ਤੁਹਾਨੂੰ ਵਧੀਆ ਲੱਗੀ ਹੋਵੇ ਤਾਂ। ਆਪਣਾ ਪ੍ਰਾਈਸ ਹੈਗਾ 100, ਮਤਲਬ 100 ਰੁਪਏ ਦਾ ਪ੍ਰਾਈਸ ਹੈ ਇੱਕ ਦਾ। ਤੇ ਤੁਹਾਨੂੰ ਆਹ ਮਤਲਬ ਕਿ ਦੋ, ਵੈਸੇ ਤੁਸੀਂ ਸਾਰੀਆਂ ਵੀ ਮੰਗਵਾ ਸਕਦੇ ਆ, ਬੱਚੇ ਦੇ ਦੋ ਦੋ ਤਿੰਨ ਤਿੰਨ ਵੀ ਮੰਗਵਾ ਸਕਦੇ ਹੋ, ਕਿਉਂਕਿ ਬੱਚੇ ਦੇ ਕਿਹੜਾ ਇੱਕੇ ਆਪਾਂ ਨੂੰ ਹੁੰਦੀ ਹੈ ਲੋੜ। ਤੇ ਜਿਵੇਂ ਵੀ ਕਲਰ ਤੁਹਾਨੂੰ ਵਧੀਆ ਲੱਗੇ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ WhatsApp ਤੇ ਤੁਸੀਂ ਦੱਸ ਸਕਦੇ ਹੋ, ਤੇ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਉਹ ਕਰ ਲਓ, ਤੇ ਬੈਲ ਆਈਕਨ ਦਾ ਬਟਨ ਵੀ ਦਬਾ ਲਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੇ, ਜਿਵੇਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ।
ਠੀਕ ਹੈ, ਬਾਕੀ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਆ, ਸਪੋਰਟ ਕਰਦੇ ਆ, ਤੇ ਦਿਲੋਂ ਧੰਨਵਾਦ ਉਹਨਾਂ ਦਾ। ਤੇ ਬਾਕੀ ਜਲਦੀ ਜਲਦੀ ਆਪਣਾ ਆਰਡਰ ਕਰਾਇਆ ਕਰੋ, ਕਿਉਂਕਿ ਫਿਰ ਚੀਜ਼ ਵਿਕ ਜਾਂਦੀ ਹੈ, ਫਿਰ ਆਪਾਂ ਕੁਛ ਕਰ ਨਹੀਂ ਸਕਦੇ, ਕਿਉਂਕਿ ਹੁਣ ਸਰਦੀਆਂ ਜਿਵੇਂ ਸ਼ੁਰੂ ਹੋ ਗਈਆਂ, ਹੁਣ ਤਾਂ ਸਾਰਿਆਂ ਨੂੰ ਲੋੜ ਆ ਬੱਚਿਆਂ ਦੇ, ਜੇ ਵੱਡਿਆਂ ਨਾਲੋਂ ਬੱਚਿਆਂ ਦੇ ਕੱਪੜੇ ਜ਼ਿਆਦਾ ਚਾਹੀਦੇ ਹੁੰਦੇ ਆ ਨਾ। ਤੇ ਇਹ ਹੈਗਾ ਵੱਡਾ ਸਾਈਜ਼, ਜੇ ਤੁਹਾਨੂੰ ਇਸ ਸਾਈਜ਼ ਦੇ ਬਣਵਾਉਣੀਆਂ ਨੇ ਤਾਂ ਵੀ ਤੁਸੀਂ ਦੱਸ ਸਕਦੇ ਹੋ। ਤੇ ਇਹ ਵੀ ਬੱਚੇ, ਛੋਟੇ ਬੱਚੇ ਦੇ, ਸਾਲ ਤੱਕ ਬੱਚੇ ਦਾ, ਇਹ ਥੋੜਾ 1.5 ਕੁ ਸਾਲ ਦੇ ਬੱਚੇ ਦਾ ਆਰਾਮ ਨਾਲ ਆਊਗਾ ਇਹ INNER. ਤੇ ਜ਼ਰੂਰ ਦੱਸਿਓ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਹਾਂ, ਤੁਹਾਨੂੰ ਕਿਹੜੀ ਵਧੀਆ ਲੱਗੀ ਹੈ, ਤੁਸੀਂ ਮੰਗਵਾਉਣਾ। ਬਾਕੀ ਇਹ ਵੀ ਦੱਸਿਓ ਵੀ ਤੁਹਾਨੂੰ ਕਿਹੋ ਜਿਹੇ ਲੱਗੇ ਇਹ INNER. ਠੀਕ ਹੈ, ਬਾਕੀ ਕਰਦੇ ਹਾਂ ਆਪਾਂ ਵੀਡੀਓ the and. ਧੰਨਵਾਦ ਤੁਹਾਡਾ ਬਹੁਤ ਬਹੁਤ, ਵੀਡੀਓ ਨੂੰ ਤੁਸੀਂ ਪੂਰੀ ਸਪੋਰਟ ਦਿੰਦੇ ਹੋ, ਫੁੱਲ ਵਾਚ ਕਰਦੇ ਹੋ, thank you, ਧੰਨਵਾਦ ਜੀ। ਤੇ ਆਪਾਂ ਹੁਣ ਫਿਰ ਅਗਲੀ ਵੀਡੀਓ 'ਚ ਕੁਛ ਦੇਖਾਂਗੇ, ਲੈ ਕੇ ਆਵਾਂਗੇ। ਠੀਕ ਹੈ ਜੀ, ਓਕੇ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।